ਘਰ ਜਾ ਕੇ ਖੋਲਿਆ, ਜੋ ਆਪਣੇ ਆਪਣੇ ਪਲੇਟ ਵਗੈਰਾ ਚ ਪਾਇਆ ਤੇ ਵਿੱਚੋਂ ਇਹ ਨਿਕਲਦਾ ਪਿਆ ਜੀ।
ਦੇਖਿਆ ਤੇ ਹੂੰ
ਭਾਜੀ, ਸਾਡੇ ਫੂਡ ਚੋਂ ਇਹ ਮਰੀ ਹੋਈ ਛਿਪਕਲੀ ਨਿਕਲਦੀ ਪਈ ਹੈ ਤੇ ਇੱਥੇ ਗੱਲ ਕਰਨ ਆਏ ਆ, ਉੱਤੋਂ ਇਹ ਲ- ਅਹ ਬਾਜ਼ਾਰ ਦੇ ਇਕੱਠੇ ਹੋ ਕੇ ਲੜਦੇ ਪਏ, ਉੱਤੋਂ ਉਹਨਾਂ ਨੂੰ ਭਜਾਤਾ ਹੈਗਾ ਦੁਕਾਨ ਬੰਦ ਕਰਕੇ।
ਜੀ।
ਆਪਾਂ ਵਾਪਸ ਡੇਢ ਸੌ ਰੁਪਏ, ਦੋ ਸੌ ਰੁਪਏ ਦਾ ਕੀ ਵਾਪਸੀ ਆਪਾਂ ਕਰ ਲਾਂਗੇ ਤੇ ਕੀ ਕਰ ਲਾਂਗੇ?
ਹੂੰ
ਕੱਲ ਘਰ ਸਾਡੇ ਆ, ਸਾਡੇ ਬੱਚੇ ਆ, ਇਹ ਇਹ ਕਿੱਦਾਂ ਕਿੱਦਾਂ ਖਵਾ ਦਈਏ ਜਾਂ ਕਿੱਦਾਂ ਇਹ ਘਰ ਲਿਜਾਈਏ ਆਪਾਂ ਜੀ?
Jalandhar 'ਚ ਕੱਲ੍ਹ ਰਾਤ ਨਿੱਜੀ ਰੈਸਟੋਰੈਂਟ ਦੇ ਵਿੱਚ ਆਰੋਪ ਲੱਗਿਆ ਹੈ ਕਿ ਉਹਨਾਂ ਦੀ ਚਾਟ ਦੇ ਵਿੱਚੋਂ ਛਿਪਕਲੀ ਨਿਕਲੀ ਹੈ। ਦੱਸ ਦਈਏ ਕਿ ਪੀੜਤ ਨੇ ਦੋ ਪਲੇਟਾਂ ਚਾਟ ਦੀਆਂ ਲਈਆਂ ਸੀ ਤੇ ਜਦੋਂ ਉਹਨਾਂ ਨੇ ਬੱਚੇ ਨੂੰ ਖਾਣ ਦੇ ਲਈ ਦਿੱਤੀਆਂ ਤਾਂ ਕਿਹਾ ਕਿ ਉਸ ਦੇ ਵਿੱਚੋਂ ਛਿਪਕਲੀ ਨਿਕਲੀ ਹੈ, ਜਿਸ ਤੋਂ ਬਾਅਦ ਦੁਕਾਨਦਾਰ ਨੂੰ ਉਹ ਵਾਪਸ ਕਰਨ ਚਲੇ ਗਏ ਅਤੇ ਆਲੇ ਦੁਆਲੇ ਦੇ ਦੁਕਾਨਦਾਰਾਂ ਦੇ ਵਿੱਚ ਇਸ ਨੂੰ ਲੈ ਕੇ ਬਹਿਸਬਾਜ਼ੀ ਵੀ ਹੋ ਗਈ ਅਤੇ ਰੈਸਟੋਰੈਂਟ ਦੇ ਮਾਲਕ ਨੇ ਰੈਸਟੋਰੈਂਟ ਬੰਦ ਕਰਕੇ ਉੱਥੋਂ ਚਲਾ ਗਿਆ। ਫਿਲਹਾਲ ਇਸ ਤੇ ਨਿੱਜੀ ਰੈਸਟੋਰੈਂਟ ਦਾ ਬਿਆਨ ਸਾਹਮਣੇ ਨਹੀਂ ਆਇਆ ਹੈ। ਇਸ ਬਾਰੇ ਜ਼ਿਆਦਾ ਜਾਣਕਾਰੀ ਦਿੰਦੇ ਹੋਏ ਪੀੜਿਤ ਸ਼ਿਵਾਂਤ ਮਲਿਕ ਨੇ ਕਿਹਾ ਕਿ ਉਹ ਇੱਥੋਂ ਦੋ ਪਲੇਟਾਂ ਚਾਟ ਦੀਆਂ ਲੈ ਕੇ ਗਿਆ ਸੀ ਕਿ ਜਦੋਂ ਘਰ ਜਾ ਕੇ ਉਸਨੇ ਬੱਚਿਆਂ ਨੂੰ ਇਹ ਪਲੇਟਾਂ ਖੋਲ੍ਹ ਕੇ ਦਿੱਤੀਆਂ ਤਾਂ ਵਿੱਚੋਂ ਛਿਪਕਲੀ ਨਿਕਲੀ, ਜਿਸ ਦੇ ਬਾਅਦ ਤੁਰੰਤ ਉਹਨਾਂ ਨੇ ਇੱਥੇ ਆ ਕੇ ਰੈਸਟੋਰੈਂਟ ਦੇ ਮਾਲਕ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਦੇ ਨਾਲ ਉਲਟਾ ਬਹਿਸਬਾਜ਼ੀ ਕਰਨ ਲੱਗ ਪਏ ਅਤੇ ਆਲੇ ਦੁਆਲੇ ਦੇ ਦੁਕਾਨਦਾਰ ਵੀ ਇਕੱਠੇ ਹੋ ਗਏ। ਉਹਨਾਂ ਕਿਹਾ ਕਿ ਇਸ ਤੋਂ ਬਾਅਦ ਦੁਕਾਨਦਾਰ ਦੁਕਾਨ ਬੰਦ ਕਰਕੇ ਚਲੇ ਗਿਆ। ਉਹਨਾਂ ਇਹ ਵੀ ਕਿਹਾ ਕਿ ਉਹਨਾਂ ਦੇ ਪੈਸੇ ਨਹੀਂ ਦਿੱਤੇ ਗਏ ਅਤੇ ਇਸ ਬਾਬਤ ਉਹਨਾਂ ਨੇ ਸ਼ਿਕਾਇਤ ਕਰਨ ਦੀ ਗੱਲ ਕਹੀ ਹੈ।
ਮੇਰਾ ਨਾਮ ਵਿਸ਼ਾਂਤ ਮਲਿਕ।
ਕੀ ਹੋਇਆ ਕੀ ਅੱਜ ਭਾਜੀ?
ਭਾਜੀ, ਸਾਡੇ ਫੂਡ ਚੋਂ ਇਹ ਮਰੀ ਹੋਈ ਛਿਪਕਲੀ ਨਿਕਲਦੀ ਪਈ ਆ ਤੇ ਇੱਥੇ ਗੱਲ ਕਰਨ ਆਏ ਆ, ਉੱਤੋਂ ਇਹ ਲ- ਅਹ ਬਾਜ਼ਾਰ ਦੇ ਇਕੱਠੇ ਹੋ ਕੇ ਲੜਦੇ ਪਏ, ਉੱਤੋਂ ਉਹਨਾਂ ਨੂੰ ਭਜਾਤਾ ਹੈਗਾ ਦੁਕਾਨ ਬੰਦ ਕਰਕੇ।
ਜੀ। ਕਿੰਨੇ ਕੁ ਵਜੇ ਭਾਈ ਸਮਾਨ ਲੈ ਗਏ ਸੀਗੇ?
ਆਪਾਂ ਸਰ ਦਸ ਕੁ ਵਜੇ ਦੇ ਕਰੀਬ ਲੈ ਕੇ ਗਏ ਆ, ਪੌਣੇ ਦਸ, ਦਸ ਵਜੇ ਦੇ ਕਰੀਬ। ਤੇ ਅ- ਘਰ ਜਾ ਕੇ, ਸ਼ਿਵ ਵਿਹਾਰ ਮੇਰਾ ਘਰ ਹੈ ਇੱਧਰ ਚੀਮਾ ਚੌਂਕ ਤੇ, ਆਉਣ ਜਾਣ ਦੇਖ ਲਓ ਪੰਦਰਾਂ ਮਿੰਟ ਲੱਗਦੇ ਆ। ਘਰ ਜਾ ਕੇ ਦੇਖਿਆ, ਬੱਚੇ ਸੀ, ਉਹ ਕਹਿੰਦੇ ਇਹ ਖਾਣਾ ਖਾਣਾ ਖੋਲ।
ਕੀ ਹੈ, ਕੀ ਲਿਆ ਕੀ ਸੀ ਭਾਜੀ?
ਆਪਾਂ ਲਈ ਸੀ ਜੀ ਚਾਟ, ਚਾਟ ਦੀ ਦੋ ਪਲੇਟਾਂ ਲਈਆਂ ਸੀ, ਵਿੱਚੋਂ ਇਹ ਛਿਪਕਲੀ ਨਿਕਲੀ ਹੈ।
ਠੀਕ ਹੈ। ਰੈਗੂਲਰ ਕਸਟਮਰ ਤੁਸੀਂ ਇਹਨਾਂ ਦੇ?
ਨਹੀਂ ਸਰ, ਅਸੀਂ ਕਦੀ ਕਦੀ ਆਉਂਦੇ ਹਾਂ, ਕਦੀ ਕਦੇ, ਮਤਲਬ ਛੇ ਮਹੀਨੇ ਚ।
ਅੱਛਾ, ਕਦੀ ਕਦੀ ਆਨੇ। ਪਰ ਤੁਸੀਂ ਵਾਪਸ ਕਰਨ ਆਏ ਤੇ ਇਹਨਾਂ ਨੇ ਵਾਪਸ ਨਹੀਂ ਕੀਤਾ?
ਸਰ, ਵਾਪਸ ਕਰਨਾ, ਆਪਾਂ ਗੱਲ ਕਰਨ ਆਏ ਆ। ਆਪਾਂ ਵਾਪਸ ਡੇਢ ਸੌ ਰੁਪਏ, ਦੋ ਸੌ ਰੁਪਏ ਦਾ ਕੀ ਵਾਪਸੀ ਆਪਾਂ ਕਰ ਲਾਂਗੇ ਤੇ ਕੀ ਕਰ ਲਾਂਗੇ?
ਹੂੰ
ਕੱਲ ਘਰ ਸਾਡੇ ਆ, ਸਾਡੇ ਬੱਚੇ ਆ, ਇਹ ਇਹ ਕਿੱਦਾਂ ਕਿੱਦਾਂ ਖਵਾ ਦਈਏ ਜਾਂ ਕਿੱਦਾਂ ਇਹ ਘਰ ਲਿਜਾਈਏ ਆਪਾਂ ਜੀ?
ਜੀ। ਹੂੰ
ਆਪਾਂ ਇਹ ਕਰ ਰਹੇ ਆ ਟਰਸਟ ਟਰਸਟ ਇਸ਼ੂ ਦੇ ਹਿਸਾਬ ਨਾਲ ਇਹ ਕੰਮ ਹੁੰਦਾ ਹੈਗਾ, ਇਹ ਇਹ ਕੰਮ ਹੋਇਆ ਹੈਗਾ। ਉਸ ਤੋਂ ਬਾਅਦ ਨਹੀਂ ਸਰ, ਇਹਨਾਂ ਕੋਲ
ਇਹ ਨਹੀਂ, ਤੁਸੀਂ ਆਨਲਾਈਨ ਆਰਡਰ ਕੀਤਾ ਸੀ ਜਾਂ ਲੈ ਕੇ ਗਏ ਸੀ?
ਅਸੀਂ ਖੁਦ ਲੈ ਕੇ
ਤੁਸੀਂ ਖੁਦ ਇੱਥੋਂ ਪਰਚੇਸ ਕਰਕੇ ਗਏ ਹੋ।
ਸ਼ਾਪ ਤੋਂ ਪਰਚੇਸ ਕਰਕੇ ਗਏ ਆ, ਸ਼ਾਪ ਤੋਂ ਪਰਚੇਸ ਕਰਕੇ ਗਏ ਆ।
ਕਿੰਨੇ ਦਾ ਜਿਹੜਾ ਆਰਡਰ ਸੀਗਾ ਤੁਹਾਡਾ?
ਇੱਕ ਸੌ ਅੱਸੀ ਰੁਪਏ ਦਾ ਆਰਡਰ ਸੀ ਸਿਰਫ।
ਅੱਛਾ ਜੀ, ਤੇ ਤੁਸੀਂ ਘਰ ਜਾ ਕੇ ਦੇਖਿਆ ਤੇ?
ਘਰ ਜਾ ਕੇ ਖੋਲਿਆ, ਜੋ ਆਪਣੇ ਆਪਣੇ ਪਲੇਟ ਵਗੈਰਾ ਚ ਪਾਇਆ ਤੇ ਵਿੱਚੋਂ ਇਹ ਨਿਕਲਦਾ ਪਿਆ ਜੀ।
ਹੂੰ
ਪਲੀਜ਼, ਉਸ ਤੋਂ ਬਾਅਦ ਸਾਨੂੰ ਇਹ ਨਹੀਂ ਹੈਗਾ, ਆਏ ਆ ਤੇ ਮੇਨ ਪ੍ਰਧਾਨ ਜੀ ਜਿਹੜੇ ਸੀ ਇੱਧਰ ਦੇ ਬਾਜ਼ਾਰ ਦੇ, ਉਹ ਲੜਦੇ ਪਏ ਆ ਸਾਡੇ ਨਾਲ।
ਤੋ ਦੇਖ ਸਕਦੇ ਹੋ ਕਿ ਜਿਹੜੀ ਛਿਪਕਲੀ ਹੈ ਜਿਹੜੀ ਵਿੱਚ ਤੈਰਦੀ ਹੋਈ ਨਜ਼ਰ ਆ ਰਹੀ ਹੈ, ਜਿਹੜੇ ਕਿ ਬਿੱਟੂ
ਕੀ ਪ੍ਰਧਾਨ ਦਾ ਕੀ ਨਾਮ ਸੀਗਾ ਜੀ?
ਕਿਉਂ ਲੜਦੇ ਪਏ ਤੁਸੀਂ ਸਮਝੋ ਜੀ?
ਪਰਦੇਸੀ ਜਿਹੜਾ Model Town ਦੇ ਵਿੱਚ ਨਾਮੀ ਰੈਸਟੋਰੈਂਟ ਹੈ।
ਪ੍ਰੈਸ਼ਰ ਪਾ ਰਹੇ ਆ, ਮੈਂ ਇਹਦਾ ਫੋਨ ਲੜਾ ਦੂੰਗਾ।